ਕਿ ਮੈਂ ਗੱਭਰੂ ਦੇਸ ਪੰਜਾਬ ਦਾ, ਮੈਨੂੰ ਜੱਗ ਸਾਰਾ ਏ ਜਾਣਦਾ, ਇੰਜ ਨਿਕਲਾਂ ਵਿੱਚ ਮੈਦਾਨ 'ਚ ਜਿਵੇਂ ਨਿਕਲੇ ਤੀਰ ਕਮਾਨ ਦਾ, ਜਿਵੇਂ ਨਿਕਲੇ ਤੀਰ ਕਮਾਨ ਦਾ। ਬਾਬੇ, ਉਹ ਗੱਲ ਆਈ ਤੁਹਾਡੇ ਨਾਲ ਸਾਂਝੀ ਕਰਨੀ ਆ ਕਿ ਬੜੀ ਖੁਸ਼ੀ ਦੀ ਗੱਲ ਆ। ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਪੂਰੀ ਪੰਜਾਬੀ ਕੌਮ ਨੂੰ, ਪੂਰੀ ਪਾਕਿਸਤਾਨੀ ਕੌਮ ਨੂੰ ਤੇ ਖਾਸ ਕਰਕੇ ਵੀਰ ਅਰਸ਼ਦ ਨਦੀਮ ਦੀ ਫੈਮਿਲੀ ਨੂੰ, ਉਹਦੇ ਪੂਰੇ ਪਿੰਡ ਨੂੰ ਤੇ ਉਹਦੀ ਤਹਿਸੀਲ ਮੀਆਂ ਚੰਨੂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਕਿ ਭਰਾ ਨੇ ਤਾਰੀਖ ਰਕਮ ਕੀਤੀ ਆ। ਚਾਲੀ ਸਾਲ ਬਾਅਦ ਪਾਕਿਸਤਾਨ ਨੂੰ ਗੋਲਡ ਮੈਡਲ ਜਿੱਤ ਕੇ ਦਿੱਤਾ ਵੀਰ ਨੇ। ਤੇ ਆਉਂਦਾ ਆਉਂਦਾ ਪੱਟੂ ਓਲੰਪਿਕ ਦੀ ਤਾਰੀਖ ਜਿਹੜੀ ਆ, ਉਹ ਵੀ ਬਦਲ ਆਇਆ ਕਿ ਇੱਕ ਸੌ ਅਠਾਰਾਂ ਸਾਲਾਂ ਦੀ ਜਿਹੜੀ ਤਾਰੀਖ ਸੀ, ਉਹਦੇ ਵਿੱਚ ਸਾਰਿਆਂ ਤੋਂ ਲੰਮਾ ਡੰਡਾ ਸੁੱਟ ਕੇ, ਸਭ ਤੋਂ ਲੰਮੀ ਥਰੋ ਮਾਰ ਕੇ ਭਰਾ ਨੇ ਬਾਨਵੇਂ ਦਸ਼ਮਲਵ ਸਤਾਨਵੇਂ ਮੀਟਰ ਦੂਰ ਐਸਾ ਰਿਕਾਰਡ ਕਾਇਮ ਕਰਤਾ ਕਿ ਜਿਹਨੂੰ ਤੋੜਨ ਲੱਗਿਆਂ ਜਿਹੜਾ ਬੰਦਾ ਆਊਗਾ, ਉਹਨੂੰ ਜੰਮਣ ਲੱਗਿਆ ਉਹਦੀ ਮਾਂ ਦਾ ਵੀ ਇੱਕ ਵਾਰੀ ਟਿੱਲ ਲੱਗੂਗਾ ਕਿ ਤੂੰ ਜਾ ਕੇ ਅਰਸ਼ਦ ਨਦੀਮ ਦਾ ਰਿਕਾਰਡ ਤੋੜਨਾ ਹੈ। ਉਸ ਬੰਦੇ ਨੂੰ ਕੋਈ ਫਾਈਨੈਂਸ਼ੀਅਲੀ ਸਪੋਰਟ ਨਹੀਂ ਹੈ ਸੀ, ਕੋਈ ਉਹਨੂੰ ਕੋਚ, ਕੋਈ ਉਹਨੂੰ ਗਰਾਊਂਡ, ਕੋਈ ਉਹਨੂੰ ਮਤਲਬ ਕਿ ਉਹ ਡੰਡਾ ਜਿਹੜਾ ਥਰੋ ਵਾਲਾ ਹੁੰਦਾ, ਉਹ ਨਹੀਂ ਲੈ ਕੇ ਦਿੱਤਾ ਗਿਆ। ਉਹ ਆਪਣੀ ਮਦਦ ਆਪ ਹੀ, ਉਹ ਕਹਿੰਦੇ ਨੇ ਕਿ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਅੱਗ ਹਮੇਸ਼ਾ ਮਾੜੇ ਚੁੱਲ੍ਹਿਆਂ ਦੇ ਵਿੱਚ ਹੀ ਬਲਦੀ ਹੁੰਦੀ ਆ। ਹਮੇਸ਼ਾ ਜਿਨ੍ਹਾਂ ਤਾਰੀਖ ਰਕਮ ਕੀਤੀ ਆ, ਦੁਨੀਆ ਜਿੱਤੀ ਆ, ਯੁੱਗ ਪਲਟੇ ਨੇ, ਉਹ ਮਾੜਿਆਂ ਘਰਾਂ ਦੇ ਵਿੱਚੋਂ ਬੰਦੇ ਉੱਠੇ ਹੋਏ ਨੇ, ਕਿਉਂਕਿ ਤਗੜੇ ਬੰਦੇ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਸਰੋਕਾਰ ਨਹੀਂ ਹੁੰਦਾ। ਉਹਨੇ ਤੌਣ ਆਟੇ ਦੀ ਖਾ ਕੇ ਸੌਂ ਜਾਣਾ ਹੁੰਦਾ, ਉਹਨੂੰ ਕੀ ਲੱਗੇ ਕਿ ਸਰਗੋਧਾ ਕਿੰਨੇ ਮੀਲ ਆ। ਦੂਜੀ ਗੱਲ ਇਹ ਕਿ ਜਿਹੜਾ ਦੂਜੇ ਨੰਬਰ ਤੇ ਮੁੰਡਾ ਆਇਆ, ਉਹ ਵੀ ਸਾਡਾ ਪੰਜਾਬੀ ਭਰਾ ਹੈ, ਨੀਰਜ ਚੋਪੜਾ। ਉਹ ਪਿੱਛੋਂ ਝੰਗ ਤੋਂ ਨੇ ਤੇ ਇਸ ਸਮੇਂ ਉਹ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਿਹਾ ਸੀ ਉੱਥੇ ਔਰ ਹਰਿਆਣੇ ਦੇ ਵਿੱਚ ਆ, ਅਸੀਂ ਵੀ ਹਰਿਆਣੇ ਦੇ ਆ ਔਰ ਸਾਡਾ ਉਹ ਮੁੰਡਾ ਗਰਾਈਂ ਆ ਨੀਰਜ ਚੋਪੜਾ। ਸੋ ਭਰਾ, ਗੱਲ ਇਹ ਕਿ ਆ ਗੋਹ ਤੇ ਆ ਗੋਹ ਦਾ ਮੈਦਾਨ, ਹਾਰ ਗਿਆ, ਕੋਈ ਗੱਲ ਨਹੀਂ, ਕੋਈ ਮਸਲਾ ਨਹੀਂ, ਰੱਬ ਸੋਹਣਾ ਫਿਰ ਤੈਨੂੰ ਜਿੱਤ ਦਊਗਾ, ਦੁਬਾਰਾ ਤਿਆਰ ਹੋ ਕੇ ਆਈਂ। ਕੋਈ ਨਹੀਂ, ਖੇਡਾਂ ਹੁੰਦੀਆਂ ਰਹਿਣੀਆਂ ਨੇ। ਬਾਕੀ ਗੱਲ ਮੈਂ ਸਾਂਝੀ ਕਰਨੀ ਹੈ ਤੁਹਾਡੇ ਨਾਲ ਕਿ ਉਹ ਵੀ ਸਾਡਾ ਪੰਜਾਬੀ ਭਰਾ, ਇਹ ਵੀ ਸਾਡਾ ਪੰਜਾਬੀ ਭਰਾ ਹੈ ਔਰ ਮੈਡਲ ਜਿਹੜਾ ਸਾਡੇ ਘਰ ਦੇ ਵਿੱਚ ਹੀ ਰਹਿ ਗਿਆ, ਸਾਡੇ ਪੰਜਾਬੀ ਸਪੁੱਤਰ ਅਰਸ਼ਦ ਨਦੀਮ ਦੇ ਕੋਲ ਹੀ ਆਇਆ। ਬਾਕੀ ਗੱਲ ਇਹ ਕਿ ਮੈਂ ਵੇਖਿਆ ਕਿ ਅਕਸਰ ਬੰਦੇ ਜਾ ਕੇ ਅਰਸ਼ਦ ਨਦੀਮ ਦੇ ਘਰ ਇੰਟਰਵਿਊ ਕਰਦੇ ਪਏ ਨੇ ਉਹਦੀ ਵਾਲਦਾ ਦਾ, ਉਹ ਜਾ ਕੇ ਉਰਦੂ ਬੋਲਦੇ ਨੇ ਮਾਈ ਦੇ ਨਾਲ, ਤੇ ਮਾਈਆਂ ਸਾਡੀਆਂ ਟਿਪੀਕਲ ਵਿਚਾਰੀਆਂ ਪੰਜਾਬੀ ਨੇ, ਪੇਂਡੂ ਮਾਹੌਲ ਨੇ। ਤੁਹਾਨੂੰ ਪਤਾ ਕਿ ਅੱਗੋਂ ਜਿਹੜੀ ਨਵੀਆਂ ਮਾਵਾਂ ਆਉਂਦੀਆਂ ਪਈਆਂ ਨੇ ਮੈਟ੍ਰਿਕ ਫੇਲ, ਉਹ ਤਾਂ ਬੜੀ ਉੱਡ ਉੱਡ ਕੇ ਉਰਦੂ ਬੋਲਦੀਆਂ ਨੇ, ਲੇਕਿਨ ਜਿਹੜੀਆਂ ਸਾਡੀਆਂ ਪੁਰਾਣੀਆਂ ਮਾਈਆਂ ਨੇ ਵਿਚਾਰੀਆਂ, ਉਹ ਪੜ੍ਹੀਆਂ ਕੋਈ ਨਹੀਂ, ਉਹ ਪੰਜਾਬੀ ਬੋਲਦੀਆਂ, ਲੇਕਿਨ ਧੱਕੇ ਨਾਲ ਉਹਨਾਂ ਕੋਲ ਪੰਜਾਬੀ ਬੁਲਵਾਈ ਜਾ ਰਹੀ ਹੈ। ਵੀ ਐਂਕਰ ਨੂੰ ਖੁਦ ਸ਼ਰਮ ਕਰਨੀ ਚਾਹੀਦੀ ਹੈ ਕਿ ਇੱਕ ਦੇਸੀ ਮਾਂ ਦੇ ਸਾਹਮਣੇ ਮੈਂ ਬੈਠਾ ਤੇ ਮੈਂ ਉਹਦੇ ਨਾਲ ਪੰਜਾਬੀ ਦੇ ਵਿੱਚ ਗੱਲਬਾਤ ਕਰਾਂ, ਉਹ ਮਾਈਕ ਮੂੰਹ ਦੇ ਵਿੱਚ ਦੇ ਕੇ ਤੇ ਉਰਦੂ ਵਿੱਚ ਸਵਾਲ ਕਰਦੇ ਨੇ। ਉਹੋ ਜਿਹੀਆਂ ਭੋਲੀਆਂ ਮਾਵਾਂ ਨੇ ਕਿ ਉਹ ਅੱਗੋਂ ਉਰਦੂ ਦੇ ਵਿੱਚ ਬੋਲਣ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਨਹੀਂ ਬੋਲਿਆ ਜਾਂਦਾ। ਇਹ ਗੱਲ ਗਲਤ ਹੈ ਮੀਡੀਆ ਵਾਲਿਆਂ ਦੀ, ਉਹਨਾਂ ਨੂੰ ਇੰਜ ਨਹੀਂ ਕਰਨਾ ਚਾਹੀਦਾ। ਤੇ ਸਭ ਤੋਂ ਚੰਗਾ ਤੇ ਸੁਚੱਜਾ ਸੁਨੇਹਾ ਜਿਹੜਾ ਸਾਨੂੰ ਸਾਡੀਆਂ ਮਾਵਾਂ ਨੇ ਦਿੱਤਾ, ਉਹ ਨੀਰਜ ਚੋਪੜਾ ਦੀ ਮਾਂ ਹੋਵੇ, ਤਾਂ ਉਹਨੇ ਗੱਲ ਕੀਤੀ ਕਿ ਕੋਈ ਗੱਲ ਨਹੀਂ, ਸਾਡਾ ਮੁੰਡਾ ਦੂਜੇ ਨੰਬਰ ਤੇ ਆਇਆ, ਸਾਨੂੰ ਇਸ ਚੀਜ਼ ਦੀ ਵੀ ਖੁਸ਼ੀ ਹੈ, ਹੈਂ, ਤੇ ਜਿਹੜਾ ਪਹਿਲੇ ਨੰਬਰ ਤੇ ਆਇਆ ਪਾਕਿਸਤਾਨੀ ਅਰਸ਼ਦ ਨਦੀਮ, ਉਹ ਵੀ ਸਾਡਾ ਪੁੱਤਰ ਹੈ, ਮੇਰੇ ਵਾਸਤੇ ਇੰਜ ਹੈ ਜਿਵੇਂ ਨੀਰਜ ਚੋਪੜਾ।
ਇਸ توں بعد ਅਰਸ਼ਦ ਨਦੀਮ ਦੀ ਮਾਂ ਨੇ, ਉਹਨੇ ਵੀ ਇਹੀ ਬਿਆਨ ਦਿੱਤਾ ਕਿ ਜਿਹੜਾ ਮੁੰਡਾ ਨੀਰਜ ਹੈ, ਉਹ ਮੇਰੇ ਮੁੰਡੇ ਦਾ ਬੇਲੀ ਵੀ ਹੈ, ਮੇਰੇ ਵਾਸਤੇ ਇੰਜ ਹੀ ਹੈ ਜਿਵੇਂ ਕਿ ਅਰਸ਼ਦ ਨਦੀਮ ਹੈ। ਇਹ ਗੱਲ ਸਾਨੂੰ ਇਹ ਮੈਸੇਜ ਦਿੰਦੀ ਹੈ ਕਿ ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਜਿਹੜੇ ਸੰਤਾਲੀ ਵੇਲੇ ਉਧਰੋਂ ਉੱਜੜ ਕੇ ਇੱਧਰ ਆਏ ਸੀ ਜਾਂ ਇੱਧਰੋਂ ਉੱਜੜ ਕੇ ਉੱਧਰ ਗਏ ਸੀ, ਉਹਨਾਂ ਲੋਕਾਂ ਦੇ ਵਿੱਚ ਅੱਜ ਵੀ ਪਿਆਰ ਹੈ। ਔਰ ਜਿਹੜੇ ਮੁੰਡੇ ਅਸੀਂ ਬਾਰਡਰਾਂ ਤੇ ਖੜੇ ਕਰਾ ਕੇ ਆਪਣੀ ਸਿਆਸਤ ਦੀ ਭੇਂਟ ਚੜਾਉਂਦੇ ਆ, ਉਹ ਵੀ ਇਹੋ ਜਿਹੀਆਂ ਮਾਵਾਂ ਦੇ ਪੁੱਤ ਹੀ ਨੇ। ਉਹਨਾਂ ਦੀਆਂ ਮਾਵਾਂ ਵੀ ਇਹੋ ਜਿਹੀਆਂ ਨੇ ਕਿ ਜਿਹੜੀਆਂ ਜੰਗ, ਲੜਾਈ, ਬਦਅਮਨੀ ਬਿਲਕੁਲ ਵੀ ਨਹੀਂ ਚਾਹੁੰਦੀਆਂ। ਲੇਕਿਨ ਸਾਡੀਆਂ ਸਰਕਾਰਾਂ ਇਸ ਕੰਮ ਤੋਂ ਟਲਦੀਆਂ ਨਹੀਂ ਆ। ਲੋਕਾਂ ਦੇ ਵਿੱਚ ਅੱਜ ਵੀ ਆਪਾਂ ਜਾ ਕੇ ਕਿਸੇ ਕੋਲ ਬਹਿੰਦੇ ਆ ਜਾਂ ਸਾਡੇ ਕੋਲ ਬੰਦੇ ਆਉਂਦੇ ਆ ਨਾ, ਤੇ ਯਕੀਨ ਕਰ ਜਿਓ ਕਿ ਉਹ ਆ ਕੇ ਇਹੀ ਗੱਲ ਕਰਦੇ ਨੇ ਕਿ ਯਾਰ, ਸਾਡੇ ਵਡਕੇ ਇੱਥੇ ਰਹਿੰਦੇ ਹੁੰਦੇ ਸੀ ਲਾਇਲਪੁਰ 'ਚ, ਸਾਡੇ ਵਡਕੇ ਸਮੁੰਦਰੀ ਸੀ, ਸਾਡੇ ਵਡਕੇ ਨਨਕਾਣਾ ਸਾਹਿਬ ਸੀ, ਤੇ ਸਾਡਾ ਬਾਬਾ, ਸਾਡਾ ਬਜ਼ੁਰਗ ਜਿਹੜਾ ਉਹ ਆਪਣੇ ਇਲਾਕੇ ਨੂੰ, ਆਪਣੇ ਵਤਨ ਨੂੰ, ਆਪਣੇ ਪਿੰਡ ਨੂੰ ਯਾਦ ਕਰਦਾ ਹੀ ਪੂਰਾ ਹੋ ਗਿਆ, ਯਾਦ ਕਰਦਾ ਹੀ ਮਰ ਗਿਆ, ਕਿ ਉਹ ਤਰਸਦਾ ਸੀ ਇੱਕ ਵਾਰੀ ਮੈਂ ਵਾਪਸ ਜਾਣਾ, ਲੇਕਿਨ ਉਹ ਆ ਨਹੀਂ ਸਕਿਆ। ਇਸੇ ਤਰ੍ਹਾਂ ਸਾਡੇ ਬਜ਼ੁਰਗ ਸੀ, ਹਰਿਆਣੇ 'ਚੋਂ ਉੱਠ ਕੇ ਆਏ ਸੀ। ਉਹ ਲਾਸਟ ਟਾਈਮ ਤੱਕ ਮੈਂ ਆਪਣੇ ਦਾਦੇ ਨੂੰ ਆਪ ਸੁਣਿਆ, ਵੇਖਿਆ ਕਿ ਉਹ ਇਹੀ ਗੱਲ ਕਰਦਾ ਹੁੰਦਾ ਸੀ ਕਿ ਯਾਰ, ਮੈਂ ਆਪਣੇ ਘਰ ਜਾਣਾ, ਮੈਂ ਆਪਣੇ ਵਤਨ ਵਾਪਸ ਜਾਣਾ। ਇਹ ਉਹਨਾਂ ਦੀ ਗੱਲ ਹੁੰਦੀ ਸੀ। ਇੱਕ ਪਾਸੇ ਉਹਨਾਂ ਨੂੰ ਕਹਿੰਦੇ ਸੀ ਨਾ ਕਿ ਤੁਸੀਂ ਉਮਰੇ ਤੇ ਜਾਣਾ ਜਾਂ ਪਿੱਛੇ ਜਾਣਾ ਆਪਣੇ ਪਿੰਡ ਤੋਂ, ਕਹਿੰਦੇ ਸੀ ਸਾਡਾ ਪਿੰਡ ਸਾਡੇ ਵਾਸਤੇ ਮੱਕਾ, ਅਸੀਂ ਵਾਪਸ ਉੱਥੇ ਜਾਣਾ। ਕਿ ਲੋਕਾਂ ਦੇ ਵਿੱਚ ਇੰਨੀ ਨਫ਼ਰਤ, ਇੰਨਾ ਕ੍ਰੋਧ ਨਹੀਂ ਹੈ ਜਿੰਨਾ ਕ੍ਰੋਧ ਇਹਨਾਂ ਸਿਆਸਤਦਾਨਾਂ ਨੇ ਬਣਾ ਦਿੱਤਾ। ਕਿ ਵੇਖੋ, ਉਧਰ ਦੀਆਂ ਮਾਵਾਂ ਇੱਧਰ ਦੇ ਪੁੱਤਰਾਂ ਵਾਸਤੇ ਦੁਆ ਕਰਦੀਆਂ ਨੇ, ਇੱਧਰ ਦੀਆਂ ਮਾਵਾਂ ਉਧਰ ਦੇ ਪੁੱਤਰਾਂ ਵਾਸਤੇ ਦੁਆ ਕਰਦੀਆਂ ਨੇ। ਕੋਈ ਨਹੀਂ ਚਾਹੁੰਦਾ ਕਿ ਕਿਸੇ ਦਾ ਪੁੱਤ ਨਜਾਇਜ਼ ਗੋਲੀ ਖਾ ਕੇ ਮਰੇ। ਇਹ ਚੀਜ਼ ਸਾਨੂੰ ਚੰਗਾ ਚੰਗਾ ਤੇ ਪੋਜ਼ਿਟਿਵ ਮੈਸੇਜ ਦਿੰਦੀ ਆ। ਸਾਨੂੰ ਇਹ ਖੁਦ ਸੋਚਣਾ ਚਾਹੀਦਾ ਕਿ ਅਸੀਂ ਨਫ਼ਰਤਾਂ ਖਤਮ ਕਰਕੇ, ਜਿਵੇਂ ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਖੁਸ਼ ਨੇ, ਅੱਗੋਂ ਬੱਚਿਆਂ ਨੂੰ ਉਵੇਂ ਖੁਸ਼ ਹੋਣਾ ਚਾਹੀਦਾ। ਜਿਹੜੀ ਰੱਟ ਅਸੀਂ ਲਾਉਂਦੇ ਆ, ਰਵਾਇਤੀ ਹਰੀਫ, ਰਵਾਇਤੀ ਸਾਡਾ ਦੁਸ਼ਮਣ ਆ, ਇੰਡੀਆ ਪਾਕਿਸਤਾਨ ਸਾਡਾ ਦੁਸ਼ਮਣ ਆ, ਇਹ ਬਿਲਕੁਲ ਗਲਤ ਗੱਲ ਹੈ। ਇਹ ਸਾਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡਾ ਤਰੱਕੀ ਦਾ ਰਾਹ ਇੱਕ ਦੂਜੇ ਦੇ ਵਿੱਚੋਂ ਹੋ ਕੇ ਲੰਘਦਾ। ਅਗਰ ਅਸੀਂ ਇਦਾਂ ਹੀ ਕਰਦੇ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਕੋਈ ਹਾਲ ਨਹੀਂ ਰਹਿ ਜਾਣਾ ਔਰ ਸਾਡੀਆਂ ਨਸਲਾਂ ਜਿਹੜੀਆਂ ਨੇ ਉਹ ਐਵੇਂ ਇੱਕ ਦੂਜੇ ਨੂੰ ਤਰਸਦਿਆਂ ਰਹਿ ਜਾਣੀਆਂ ਨੇ। ਠੀਕ ਹੈ, ਸਾਡੇ ਕੋਲ ਜੀ ਆਉਂਦੇ ਨੇ, ਖੁਸ਼ ਹੋ ਕੇ ਜਾਂਦੇ ਨੇ, ਸਾਡਾ ਵੀ ਉੱਥੇ ਜਾਣ ਨੂੰ ਦਿਲ ਕਰਦਾ, ਲੇਕਿਨ ਸਾਡੇ ਵੀਜ਼ੇ ਨਹੀਂ ਲੱਗਦੇ ਇਹਨਾਂ ਸਰਕਾਰਾਂ ਪਰ। ਅਗਰ ਸਾਡੇ ਵੀਜ਼ੇ ਵੀ ਲਗਣ, ਅਸੀਂ ਉੱਥੇ ਜਾਈਏ, ਘੁੰਮੀਏ ਫਿਰੀਏ ਆਈਏ, ਬਾਰਡਰ ਖੁੱਲਣ, ਟ੍ਰੇਡ ਹੋਵੇ, ਠੀਕ ਆ, ਲੋਕ ਉਧਰ ਜਾਣ ਆਉਣ, ਗਰੀਬੀ ਭੁੱਖਮਾਰੀ ਜਿਹੜੀ ਆ ਇਹ ਖਤਮ ਹੋਵੇ, ਪੰਜਾਬੀ ਆਪਸ ਦੇ ਵਿੱਚ ਵਰਤਣ। ਪੰਜਾਬੀਆਂ ਵਰਗਾ ਖਿੱਤਾ, ਪੰਜਾਬ ਵਰਗਾ ਖਿੱਤਾ ਕੋਈ ਨਹੀਂ, ਪੰਜਾਬੀਆਂ ਵਰਗੇ ਲੋਕ ਕੋਈ ਨਹੀਂ। ਓਲੰਪਿਕ ਦੇ ਵਿੱਚ ਵੀ ਤੁਸੀਂ ਵੇਖ ਲਓ ਕਿ ਦੋਵੇਂ ਸਾਡੇ ਪੰਜਾਬੀ ਸ਼ੇਰ ਸੀ। ਪਹਿਲੇ ਜਿਹੜੀ ਕੁੜੀ ਨੇ ਮੈਡਲ ਜਿੱਤਿਆ, ਉਹ ਮੰਨੂ ਕੁੜੀ, ਉਹ ਵੀ ਹਰਿਆਣੇ ਦੀ ਸੀਗੀ, ਸਾਡੀ ਪੰਜਾਬੀ ਕੁੜੀ, ਠੀਕ ਆ। ਹਿਸਾਬ ਲਾ ਲਓ ਕਿ ਸਾਡੇ ਪੰਜਾਬੀਆਂ ਨੇ ਐਸੇ ਐਸੇ ਯੋਧੇ ਪੈਦਾ ਕੀਤੇ ਨੇ ਕਿ ਉਹ ਕਿਸੇ ਵੀ ਮੈਦਾਨ ਦੇ ਵਿੱਚ ਖਲੋ ਜਾਂਦੇ ਨੇ, ਚਾਹੇ ਉਹ ਖੇਡਾਂ ਦਾ ਮੈਦਾਨ ਹੋਵੇ, ਚਾਹੇ ਉਹ ਜੰਗ ਦਾ ਮੈਦਾਨ ਹੋਵੇ, ਚਾਹੇ ਉਹ ਕਿਸੇ ਵੀ ਪੱਖੋਂ ਕੋਈ ਵੀ ਗੱਲ ਹੋਵੇ, ਮਿਊਜ਼ਿਕ ਦੀ ਗੱਲ ਹੋਵੇ, ਤਾਂ ਉਹ ਹਰ ਵੇਲੇ ਚੜ੍ਹਦੀ ਕਲਾ 'ਚ ਹੁੰਦੇ ਨੇ ਔਰ ਹਮੇਸ਼ਾ ਪਹਿਲੇ ਨੰਬਰਾਂ ਦੇ ਵਿੱਚ ਆਉਂਦੇ ਨੇ। ਕਿ ਰੱਬ ਨੇ ਸਾਨੂੰ, ਸਾਡੀ ਧਰਤੀ ਨੂੰ, ਸਾਡੇ ਲੋਕਾਂ ਨੂੰ, ਸਾਨੂੰ ਇਹ ਦਾਤ ਬਖਸ਼ੀ ਹੋਈ ਹੈ, ਹਿਸਾਬ ਲਾ ਲਓ। ਤੇ ਲੇਕਿਨ ਅਸੀਂ ਅਸੀਂ ਹੋਰ ਪਾਸੇ ਤੁਰ ਪਏ। ਸੋ ਸਾਨੂੰ ਚਾਹੀਦਾ ਕਿ ਪਿਆਰ ਨਾਲ, ਅਮਨ ਨਾਲ, ਸਕੂਨ ਨਾਲ, ਜਿਵੇਂ ਸਾਡੀਆਂ ਅਰਸ਼ਦ ਨਦੀਮ ਦੀ ਮਾਂ ਤੇ ਨੀਰਜ ਚੋਪੜਾ ਦੀ ਮਾਂ ਇੱਕ ਚੰਗਾ ਪੋਜ਼ਿਟਿਵ ਮੈਸੇਜ ਦੇ ਰਹੀ ਹੈ, ਉਸੇ ਤਰ੍ਹਾਂ ਸਾਨੂੰ ਚੰਗਾ ਮੈਸੇਜ ਦੇਣਾ ਚਾਹੀਦਾ ਔਰ ਆਪਣੀ ਬੋਲੀ ਨਾਲ, ਆਪਣੇ ਰੂਟਸ ਨਾਲ, ਆਪਣੀ ਪੰਜਾਬੀ ਕੌਮ ਨਾਲ ਜੁੜਨਾ ਚਾਹੀਦਾ। ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਨੇ, ਤੁਸੀਂ ਆਪਸ ਦੇ ਵਿੱਚ ਸਲੂਕ, ਇਤਫਾਕ, ਪਿਆਰ ਬਣਾ ਕੇ ਰੱਖੋ, ਕਿਉਂਕਿ ਪੰਜਾਬ ਇੱਕ ਮੁਲਕ ਸੀ, ਠੀਕ ਹੈ, ਪੰਜਾਬੀ ਇੱਕ ਕੌਮ ਹੈ ਔਰ ਦੁਨੀਆ ਦੀ ਬੜੀ ਵੱਡੀ ਕੌਮ ਹੈ, ਦੁਨੀਆ ਦੀ ਨੌਵੀਂ ਵੱਡੀ ਬੋਲੀ ਹੈ। ਤੁਸੀਂ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਹੋ, ਤੁਸੀਂ ਆਪਣੇ ਆਪ ਦੇ ਵਿੱਚ ਇੱਕ ਤਾਰੀਖ ਹੋ, ਤੁਸੀਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਲਿਟਰੇਚਰ ਕਹਿ ਲਓ, ਅਦਬ ਕਹਿ ਲਓ, ਹਰ ਚੀਜ਼ ਹੋ ਤੁਸੀਂ। ਲੇਕਿਨ ਅੱਜ ਤੁਸੀਂ ਲੋਕਾਂ ਦੇ ਮਗਰ ਲੱਗੇ ਹੋ, ਦੂਜੀਆਂ ਜ਼ਬਾਨਾਂ ਸਿੱਖ ਰਹੇ ਹੋ, ਦੂਜੇ ਕਲਚਰ ਨੂੰ ਅਡਾਪਟ ਕਰ ਰਹੇ ਹੋ। ਸਿੱਖਣੀਆਂ ਚਾਹੀਦੀਆਂ ਨੇ, ਕਲਚਰ ਅਡਾਪਟ ਕਰਨੇ ਚਾਹੀਦੇ ਨੇ, ਲੇਕਿਨ ਉਹਦੇ ਵਿੱਚ ਰਚ ਬਸ ਜਾਣਾ, ਆਪਣੇ ਆਪ ਨੂੰ ਭੁੱਲ ਜਾਣਾ, ਆਪਣੇ ਰੂਟਸ ਨੂੰ ਛੱਡ ਦੇਣਾ, ਉਹ ਗੱਲ ਗਲਤ ਹੁੰਦੀ ਹੈ। ਸੋ ਗੱਲ ਇਹ, ਜਿਉਂਦਾ ਰਵੇ ਨੀਰਜ ਚੋਪੜਾ, ਅਰਸ਼ਦ ਨਦੀਮ, ਉਹ ਵੀ ਸਾਡਾ ਪੰਜਾਬੀ ਪੁੱਤਰ ਹੈ, ਵੀ ਸਾਡਾ ਪੰਜਾਬੀ ਪੁੱਤਰ ਹੈ। ਸਾਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਉਹ ਨਹੀਂ ਜਿੱਤਿਆ, ਜਿੱਤ ਗਿਆ, ਜਿੱਤਿਆ ਸਾਡਾ ਪੰਜਾਬੀ ਹੈ ਨਾ, ਮੈਡਲ ਸਾਡੇ ਪੰਜਾਬ ਦੇ ਵਿੱਚ ਹੀ ਆਇਆ, ਇੱਕ ਪੰਜਾਬੀ ਦਾ ਨਾਂ ਹੀ ਦਰਜ ਹੋਇਆ ਉੱਥੇ ਹੈਂ। ਤੇ ਅਗਲੀ ਵਾਰੀ ਇਨਸ਼ਾਅੱਲਾ ਉਹ ਜਿੱਤ ਜਾਊਗਾ। ਜਿਉਂਦੇ ਵਸਦੇ ਰਹੋ, ਅੱਲਾ ਦੇ ਹਵਾਲੇ।